ਓਲਡ ਪੈਨਸ਼ਨ ਸਕੀਮ ਪਹਿਲਾ EMPLOYEES ਜਿਹੜੇ ਭਰਤੀ ਹੁੰਦੇ ਸੀਗੇ ਉਹ ਜਦੋਂ ਰਿਟਾਇਰ ਹੁੰਦੇ ਸੀ ਤੇ ਉਹਨਾਂ ਨੂੰ ਬਕਾਇਦਾ ਤੌਰ ਤੇ ਰੈਗੂਲਰ ਪੈਨਸ਼ਨ ਮਿਲਦੀ ਸੀ ਲੇਕਿਨ ਪਿਛਲੇ ਸਾਲ ਤੋਂ ਕਿਹੜੇ ਸਾਲ ਤੋਂ ਮੈਂ ਖੈਲ ਉਹਨੇ ਬੰਦ ਕਰਤੀ 2004 ਤੋਂ ਇਸ ਤਰ੍ਹਾਂ ਨਾਲ ਇੱਕ ਬੰਦ ਕਰਤੀ ਕਿ ਪੈਨਸ਼ਨ ਹੀ ਰੈਗੂਲਰ ਪੈਨਸ਼ਨ ਖਤਮ ਕਰਤੀ ਤੇ ਜਦੋਂ ਬੰਦਾ ਰਿਟਾਇਰ ਹੁੰਦਾ ਸੀ ਉਹਨੂੰ ਲੰਪਸਮ ਅਮਾਉਂਟ ਮਿਲਦਾ ਸੀ ਜਿਹਦੇ ਨਾਲ ਇਹਨਾਂ ਦੀ ਜ਼ਿੰਦਗੀ ਦੀ ਸਿਕਿਉਰਿਟੀ ਜਿਹੜੀ ਆ ਉਹ ਖਰਾਬ ਹੁੰਦੀ ਆ ਸੋ ਸੰਘਰਸ਼ ਸ਼ੁਰੂ ਹੋ ਗਿਆ ਸਾਰੇ ਪੰਜਾਬ ਦੇ EMPLOYEES ਚੰਡੀਗੜ੍ਹ ਦੇ ਸੈਕਟਰੀਅਟ ਤੋਂ ਲੈ ਕੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਜਿੰਨੇ ਤੇ ਨਾਤ ਨੇ ਸਰਕਾਰੀ ਮੁਲਾਜ਼ਮ ਉਹਨਾਂ ਦੀ ਬੜੀ ਵੱਡੀ ਮੰਗ ਸੀਗੀ ਕਿ ਸਾਨੂੰ ਇਹ 올ਡ ਪੈਨਸ਼ਨ ਸਕੀਮ ਜਿਹੜੀ ਲਾਗੂ ਕੀਤੀ ਜਾਵੇ ਔਰ ਇਸ ਮੰਗ ਨੂੰ ਆ ਮ ਆ ਗਿਆ 18 11 2022 ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਕਿਉਂਕਿ ਇਹਨਾਂ ਨੇ ਵੀ ਪਹਿਲਾਂ ਪ੍ਰੋਮਿਸ ਕੀਤਾ ਸੀ ਕੇਜਰੀਵਾਲ ਤੇ ਭਗਵੰਤ ਪਾਣ ਨੇ ਕਿ ਅਸੀਂ ਪੁਰਾਣੀ ਸਕੀਮ ਪੈਨਸ਼ਨ ਦੀ ਲਾਗੂ ਕਰਾਂਗੇ 18 11 2022 ਨਵੰਬਰ ਚ ਹਿਮਾਚਲ ਪ੍ਰਦੇਸ਼ ਵਿੱਚ ਇਲੈਕਸ਼ਨ ਚੱਲ ਰਹੀ ਸੀ ਤੇ ਆਮ ਆਦਮੀ ਪਾਰਟੀ ਨੇ ਜੋ ਇਹਨਾਂ ਦਾ ਜਿੱਦਾਂ ਦਾ ਇਹਨਾਂ ਦਾ ਤਰੀਕੇਕਾਰ ਆ ਮਤਲਬ ਝੂਠੇ ਵਾਅਦੇ ਕਰਕੇ ਭੱਜ ਜਾਣਾ ਜਾਂ ਯੂ ਟਰਨ ਮਾਰ ਦੇਣਾ ਹਰ ਫੈਸਲੇ ਤੇ ਇਹਨਾਂ ਨੇ ਉੱਥੇ ਇੱਕ ਨੋਟੀਫਿਕੇਸ਼ਨ ਇਸ਼ੂ ਕੀਤੀ ਬਕਾਇਦਾ ਸਰਕਾਰੀ 18 11 2022 ਨੂੰ ਕਿ ਅਸੀਂ ਪੰਜਾਬ ਦੇ ਵਿੱਚ 올ਡ ਪੈਨਸ਼ਨ ਸਕੀਮ ਜਿਹੜੀ 2004 ਤੋਂ ਬੰਦ ਹੈ ਉਸ ਨੂੰ ਲਾਗੂ ਕਰਾਂਗੇ ਵੋਟਾਂ ਲੈਣੀਆਂ ਅਸੀਂ ਹਿਮਾਚਲ ਵਿੱਚ ਜਦੋਂ ਇਲੈਕਸ਼ਨ ਖਤਮ ਹੋ ਗਏ ਤਾਂ ਅੱਜ 2022 ਨਵੰਬਰ ਤੋਂ ਬਾਅਦ ਅਪ੍ਰੋਕਸੀਮੇਟਲੀ 3 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਨੋਟੀਫਿਕੇਸ਼ਨ ਕਰਨ ਦੇ ਪਾਬਤੂ ਉਹਦੇ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਔਰ ਉਲਟਾ ਦੋ ਕਮੇਟੀਆਂ ਬਿਠਾਤੀਆਂ ਕਿ ਅਖੇ ਜੀ ਇਹ ਰਿਵਿਊ ਕਮੇਟੀਆਂ ਨੇ ਇਹ ਬਾਰੀਆਂ ਸਟੇਟਾਂ ਵਿੱਚ ਆ ਕੇ ਚੈੱਕ ਕਰਨ ਗਿਆ ਕਿ ਇਹਦਾ ਕੀ ਇੰਪੈਕਟ ਪਵੇਗਾ ਫਾਈਨੈਂਸ਼ੀਅਲ ਤੇ ਫਿਰ ਅਸੀਂ ਇਹ ਲਾਗੂ ਕਰਾਂਗੇ ਉਹ ਉਹ ਕਮੇਟੀਆਂ ਦੀ 3 ਸਾਲਾਂ ਤੋਂ ਕੋਈ ਰਿਪੋਰਟ ਹੀ ਨਹੀਂ ਆਈ ਹੁਣ ਤੁਸੀਂ ਅੰਦਾਜ਼ਾ ਲਾ ਲਓ ਕਿ ਕਿੱਡਾ ਫਰਾਡ ਖੇਡਿਆ ਗਿਆ ਸਰਕਾਰੀ ਮੁਲਾਜ਼ਮਾਂ ਦੇ ਨਾਲ ਕਿੱਡਾ ਵੱਡਾ ਧੋਖਾ ਕਿੱਡਾ ਵੱਡਾ ਝੂਠ ਜੜਾ ਵਾ ਉਹ ਲਗਭਗ ਜੇ ਆਪਾਂ ਮੋٹے ਤੌਰ ਤੇ ਕਹਿੰਦੇ ਚਾਰ ਲੱਖ ਸਰਕਾਰੀ ਮੁਲਾਜ਼ਮ ਨੇ ਪੰਜਾਬ ਦੇ ਵਿੱਚ ਉਤੋਂ ਲੈ ਕੇ ਥੱਲੇ ਤੱਕ ਚਾਰ ਲੱਖ ਫੈਮਿਲੀਜ਼ ਦੇ ਨਾਲ ਇੱਕ ਫਰਾਡ ਹੋਇਆ ਵਾ ਔਰ ਇੱਥੇ ਬਸ ਨੇ ਜਿਹੜੀਆਂ ਦੂਸਰੀਆਂ ਸਟੇਟ ਸੀ ਜਿਵੇਂ ਕਿ ਹਿਮਾਚਲ ਪ੍ਰਦੇਸ਼ ਵਿੱਚ ਕਾਂਗਰਸ ਗਵਰਨਮੈਂਟ ਆ ਸੁਖਵਿੰਦਰ ਸਿੰਘ ਸੁੱਖੂ ਸਾਡੇ ਚੀਫ ਮਿਨਿਸਟਰ ਆ ਉਹਨਾਂ ਨੇ 올ਡ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਹੋਈ ਆ ਔਰ ਪਿਛਲੀ ਜਿਹੜੀ ਸਰਕਾਰ ਸੀ ਉਥੇ ਰਾਜਸਥਾਨ ਦੀ ਅਸ਼ੋਕ ਗਹਿਲੋਤ ਦੀ ਕਾਂਗਰਸ ਦੇ ਚੀਫ ਮਿਨਿਸਟਰ ਨੇ ਰਾਜਸਥਾਨ ਦੇ ਵਿੱਚ ਵੀ ਲਾਗੂ ਕਰ ਦਿੱਤੀ ਆ ਔਰ ਛੱਤੀਸਗੜ੍ਹ ਵਿੱਚ ਕਾਂਗਰਸ ਗਵਰਨਮੈਂਟ ਸੀਗੀ ਆ ਹੀ ਜਿਹੜੇ ਸਾਡੇ ਇੰਚਾਰਜ ਨੇ ਮਿਸਟਰ ਪਪੇਸ਼ ਪਗੇਲ ਫੋਰਮਰ ਚੀਫ ਮਿਨਿਸਟਰ ਇਹਨਾਂ ਦੀ ਸਰਕਾਰ ਨੇ ਛੱਤੀਸਗੜ੍ਹ ਵਿੱਚ ਵੀ ਲਾਗੂ ਕਰਤੀ ਸ਼ਾਇਦ ਝਾਰਖੰਡ ਵਿੱਚ ਵੀ ਇਹ ਸਕੀਮ ਲਾਗੂ ਹੋ ਚੁੱਕੀ ਤੇ ਫਿਰ ਕਮੇਟੀ ਜਿਹੜੀ ਤੁਹਾਡੀ ਉਹ ਕਿੱਥੇ ਫਿਰਦੀ ਨੇ ਕਿਹੜੇ ਸਟੇਟ 'ਚ ਗਈ ਉਹਨਾਂ ਨੇ ਰਿਪੋਰਟ ਤੁਹਾਨੂੰ ਕੀ ਦਿੱਤਾ ਵਾ ਇਹਦੇ ਨਾਲ ਨਾਲ ਇੱਕ ਇੰਪੋਰਟੈਂਟ ਇਹਨਾਂ ਦੀ ਹੋਰ ਡਿਮਾਂਡ ਆ ਕਿ 16% ਡੇਅਰਨੈਸ ਅਲਾਉਂਸ ਡੀਏ ਸਾਰੇ ਮੁਲਾਜ਼ਮਾਂ ਨੂੰ ਪੰਜਾਬ ਦੇ ਵਿੱਚ ਮਿਲਦਾ ਸੀਗਾ ਜਿਹੜੇ ਜਿਹੜੀ ਸਰਕਾਰ ਕਹਿੰਦੀ ਨਾ ਕਿ 70 ਸਾਲਾਂ ਨੂੰ ਮੇ ਪਿਛਲੀ ਸਰਕਾਰਾਂ ਨੇ ਕੁਝ ਨਹੀਂ ਕੀਤਾ ਕੋਈ ਘੱਟੋ ਘੱਟ ਉਹ ਤਨਖਾਹਾਂ ਤੇ ਪੈਨਸ਼ਨਾਂ ਤੇ ਡੀਏ ਦੀਆਂ ਕਿਸ਼ਤਾਂ ਤਾਂ ਸਰਕਾਰੀ ਮੁਲਾਜ਼ਮਾਂ ਨੂੰ ਟੈਂਸ਼ਨ ਦਿੰਦੇ ਰਹੇ ਨੇ ਤੁਸੀਂ ਤਾਂ ਪਿਛਲੇ ਲਗਭਗ 2 ਸਾਲ ਤੋਂ ਸਰਕਾਰੀ ਮੁਲਾਜ਼ਮਾਂ ਨੂੰ ਕੋਈ ਡੀਏ ਦੀ ਕਿਸ਼ਤ ਨਹੀਂ ਮਿਲੀ ਉਹਨਾਂ ਦੇ ਘਰ ਬੱਚੇ ਨਹੀਂ ਪੜ੍ਹਦੇ ਹੈਗੇ ਉਹਨਾਂ ਦੇ ਕਿ ਉਹਨਾਂ ਦੇ ਘਰਾਂ ਦੇ ਵਿੱਚ ਉਮ ਬਜ਼ੁਰਗ ਮਾਂ ਪਿਓ ਜਿਹਨਾਂ ਨੂੰ ਇਲਾਜ ਦੀ ਲੋੜ ਹੈ ਕਿਉਂ ਨਹੀਂ ਹੈਗੇ ਕੀ ਇਹਨਾਂ ਦੇ ਘਰਾਂ ਵਿੱਚ ਅ ਪੈਸੇ ਦੀ ਲੋੜ ਨਹੀਂ ਹੈ ਇਸ ਕਰਕੇ ਇਸ ਮੰਗ ਤੇ ਵੀ ਫੇਲ ਹੋ ਗਈ ਭਗਵੰਤਪਾਲ ਦੀ ਸਰਕਾਰ ਇੱਕ ਬਹੁਤ ਇੰਪੋਰਟੈਂਟ ਡਿਮਾਂਡ ਸਾਰੇ ਏਮਪਲੋਈਜ਼ ਦੀ ਹੈ ਕਿ 17/7/2020 ਨੂੰ ਨਾ ਇੱਕ ਪਾਲਿਸੀ ਡਿਸੀਜਨ ਹੋ ਗਿਆ ਕਿ ਅਸੀਂ ਜਿੰਨੇ ਏਮਪਲੋਈਜ਼ ਹੋਇਆ ਕਰਨਗੇ ਪੰਜਾਬ ਦੇ ਵਿੱਚ ਉਹਨਾਂ ਨੂੰ ਅਸੀਂ ਸੈਂਟਰਲ ਸਕੇਲ ਦੇ ਹਿਸਾਬ ਦੇ ਨਾਲ ਤਨਖਾਹ ਦੇਾਂਗੇ ਉਹਦੇ ਨਾਲ ਕੀ ਹੋ ਗਿਆ ਕਿ ਜਿਵੇਂ lets say ਇੱਕ ਕਲਰਕ ਆਫ ਇੱਕ ਕਲਰਕ ਪਹਿਲਾਂ ਪੁਰਾਣੇ ਵਾਲੀ 2020 ਦੀ ਚਿੱਠੀ ਤੋਂ ਪਹਿਲਾਂ ਕੰਮ ਕਰਦਾ ਸੀ ਉਹਦੀ ਮੋٹے ਤੌਰ ਤੇ ਤਨਖਾਹ ਜਿਹੜੀ ਆ ਉਹ 50000 ਰੁਪਏ ਪ੍ਰਤੀ ਮਹੀਨਾ ਸੀ ਹੈ ਚੱਲ ਰਹੀ ਹੈ ਜਿਹੜੇ ਸੈਂਟਰਲ ਸਕੇਲ ਵਾਲੀ ਚਿੱਠੀ ਆ ਗਈ 17/7/2020 ਤੋਂ ਜਿਹੜਾ ਉਹਦੇ ਨਾਲ ਨਾਲ ਦੇ ਟੇਬਲ ਤੇ ਕਲਰਕ ਬੈਠਾ ਉਹਦੀ ਤਨਖਾਹ ਹੈਗੀ ਵਿਚਾਰੇ ਦੀ 15000 ਰੁਪਏ ਇੰਨਾ ਵੱਡਾ ਅੰਤਰ ਸੋ ਇਹ ਵੀ ਇੱਕ ਬੜੀ ਵੱਡੀ ਡਿਮਾਂਡ ਆ ਸਾਰੇ EMPLOYEES ਦੀ ਕਿ ਜਿਹੜਾ ਇਹ ਲੈਟਰ ਵਿਦਡਰਾ ਕਰੇ ਪੰਜਾਬ ਗਵਰਨਮੈਂਟ ਇਸ ਨੂੰ ਰੀਸੈਂਡ ਕਰ ਸਕਦੀ ਆ ਇਸ ਨੂੰ ਹਟਾ ਸਕਦੀ ਆ ਤੇ ਪੰਜਾਬ ਆਪਣੇ EMPLOYES ਨੂੰ ਆਪਣੇ ਸਪੇਸ ਸਕੇਲ ਦੇ ਹਿਸਾਬ ਦੇ ਨਾਲ ਤਨਖਾਹਾਂ ਦਿੱਤੀਆਂ ਜਾਣ ਇਹ ਵੀ ਇਹਨਾਂ ਦੀ ਬੜੀ ਇੰਪੋਰਟੈਂਟ ਗੱਲ ਹੁਣ ਆ ਗਈ ਗੱਲ ਇਹਨਾਂ ਦੀ ਹਰਾਸਪੈਂਟ ਦੀ ਵੀ ਸੁਣ ਲਓ ਇਹ ਸਾਰੇ ਕਹਿੰਦੇ ਨੇ ਕਿ ਸਾਡਾ ਜਿਹੜਾ ਜਿਹੜੀ ਸਾਡੀ ਜਥੇਬੰਦੀ ਬਣੀ ਆ ਸ਼ਾਇਦ CPF ਇਹਨਾਂ ਦੀ ਇਹਨਾਂ ਨੂੰ ਮੁੱਖ ਮੰਤਰੀ ਨੇ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਚੰਡੀਗੜ੍ਹ ਚੀਫ ਮਿਨਿਸਟਰ ਹਾਊਸ ਵਿੱਚ 16 ਵਾਰੀ ਭਲਾਇਆ ਜੀ ਆ ਸਾਰੇ ਮੈਨੂੰ ਦੱਸ ਕੇ ਗਏ ਨੇ ਚੰਡੀਗੜ੍ਹ ਦੱਸ ਰਹੇ ਨੇ 16 ਵਾਰ ਅਪੁਆਇੰਟਮੈਂਟ ਦਿੱਤੀ ਚੀਫ ਮਿਨਿਸਟਰ ਤੁਹਾਨੂੰ ਮਿਲੇਗਾ ਤੁਹਾਡਾ ਤੁਹਾਡੀਆਂ ਮੰਗਾਂ ਬਾਰੇ ਡਿਸਕਸ ਕਰਦੇ ਜਦੋਂ ਚੀਫ ਮਿਨਿਸਟਰ ਹਾਊਸ ਪਹੁੰਚਦੇ ਨੇ ਉੱਥੇ ਇੱਕ ਚਿੱਠੀ ਹੋਰ ਕੱਢ ਕੇ ਫੜਾ ਦਿੰਦੇ ਨੇ ਕਿ ਅਗਲੀ ਅਪੁਆਇੰਟਮੈਂਟ ਤੁਹਾਡੀ ਮਹੀਨੇ ਬਾਅਦ ਜਾਂ ਡੇਢ ਮਹੀਨੇ ਬਾਅਦ ਜਾਂ 15 ਦਿਨ ਬਾਅਦ 16 ਵਾਰ ਵਿਚਾਰੇ ਇਹ ਚੰਡੀਗੜ੍ਹ ਜਾ ਕੇ ਉੱਥੋਂ ਬਰੰਗ ਮੁੜ ਕੇ ਆਏ ਨੇ ਪਤਾ ਨਹੀਂ ਡੀਸੀਆਂ ਡੂਸੀਆਂ ਨੇ ਕਿੰਨੀਆਂ ਮੀਟਿੰਗਾਂ ਲੈ ਲਈਆਂ ਮੰਤਰੀਆਂ ਸੰਤਰੀਆਂ ਨੇ ਆ ਚੀਮੇ ਆਰਗਿਆਂ ਨੇ ਕਿੰਨੀ ਵਾਰ ਇਹਨਾਂ ਨੂੰ ਸੁਣ ਲਿਆ ਕੱਖ ਨਹੀਂ ਕੀਤਾ ਇਹਨਾਂ ਦਾ ਔਰ ਉਲਟਾ ਹਰਾਸਮੈਂਟ ਜਦੋਂ ਉਹ ਹੁਣ ਆਪਣੀ ਮੰਗ ਕੋਈ ਰਾਈਟ तरीके ਨਾਲ ਮੰਗਦੇ ਨੇ ਪੀਸਫੁੱਲ ਪ੍ਰੋਟੈਸਟ ਕੇ ਜੀ ਚੀਫ ਮਿਨਿਸਟਰ ਆ ਰਿਹਾ ਲੈਟਸ ਸੇ ਜਲੰਧਰ ਜ਼ਿਲ੍ਹੇ ਚ ਆਇਆ ਤਾਂ ਇਹਨਾਂ ਨੇ ਕਹਿਆ ਜੀ ਅਸੀਂ ਉਹਨੂੰ ਮਿਲਣਾ ਵਾ ਅਸੀਂ ਆਪਣੀ ਮੰਗਾਂ ਇਹਨਾਂ ਨੂੰ ਚੱਕ ਕੇ ਸਾਰਿਆਂ ਨੂੰ ਡੱਕ ਦਿੱਤਾ ਜਾਂਦਾ ਵਾ ਥਾਣੇ ਆਂ ਚ ਬੰਦ ਕਰ ਦਿੱਤਾ ਜਾਂਦਾ ਪੁਲਿਸ ਵਾਲੇ ਇਹਨਾਂ ਨੂੰ ਘਰਾਂ ਵਿੱਚ ਆਣ ਕੇ ਧਮਕਾਉਂਦੇ ਨੇ ਮਿਸ ਬਿਹੇਵ ਕਰਦੇ ਨੇ ਔਰਤਾਂ ਤੱਕ ਜਾ ਕੇ ਇਹਨਾਂ ਦੀਆਂ ਤਲਾਸ਼ੀਆਂ ਲਈਆਂ ਜਾਂਦੀਆਂ ਨੇ ਇਹ ਕਿਹੋ ਜੀ ਬਦਲਾਅ ਵਾਲੀ ਸਰਕਾਰ ਹੋਊਗੀ ਯਾਰ ਇਹ ਕਿਹੜਾ ਇਹ ਇਹ ਕਿੱਥੋਂ ਦੀ ਇੱਕ ਅੰਦੋਲਨਕਾਰੀਆਂ ਦੀ ਸਰਕਾਰ ਹੋਊਗੀ ਤੁਸੀਂ ਤਾਂ ਐਡੇ ਤਾਨਾਸ਼ਾਹ ਬਣ ਗਿਓ ਕਿ ਕਿਸੇ ਨੂੰ ਪ੍ਰੋਟੈਸਟ ਕਰਨ ਦਾ ਵੀ ਰਾਈਟ ਨਹੀਂ ਦਿੱਤਾ ਤੁਸੀਂ ਤੁਸੀਂ ਇਹ ਵੀ ਅਧਿਕਾਰ ਨਹੀਂ ਰਹਿਣਤਾ ਕਿ ਮਗਰਲੇ ਪਹਿਲਾਂ ਪੀਸਫੁਲ ਤਰੀਕੇ ਨਾਲ ਧਰਨੇ ਲਾਉਂਦੇ ਸੀ ਮੁਜਾਰੇ ਕਰਦੇ ਸੀ ਚੀਫ ਮਿਨਿਸਟਰ ਨੂੰ ਕਾਲੀਆਂ ਛੰਡੀਆਂ ਦਿਖਾਉਂਦੇ ਸੀਗੇ ਤੁਸੀਂ ਤਾਂ ਇੱਥੇ ਪੁਲਿਸ ਦਾ ਰਾਜ ਬਣਾਤਾ ਤਾਂ ਹੀ ਉਹ ਮੈਂ ਇਹਦਾ ਨਾਮ ਪੁਲਿਸ ਸਟੇਟ ਰੱਖਿਆ ਔਰ ਇੱਥੇ ਬਸ ਨਹੀਂ ਤੁਸੀਂ EMPLOYEES ਬਾਰੇ ਰੋਜ਼ ਗੱਲ ਕਰਦੇ ਹੋ ਭਗਵੰਤ ਜੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਮੈਂ 61000 ਨੌਕਰੀਆਂ ਦੇ ਕਿਹਨਾਂ ਨੂੰ ਦਿੱਤੀਆਂ ਨੌਕਰੀਆਂ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਵਾ ਕਿ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਵੇ ਉਹਦੇ ਵਿੱਚ ਕੈਂਡੀਡੇਟ ਕੈਂਡੀਡੇਟ ਦਾ ਨਾਮ ਹੋਵੇ ਔਰ ਉਹਦਾ ਐਡਰੈਸ ਹੋਵੇ ਔਰ ਕਿਹੜੀ ਪੋਸਟ ਨੂੰ ਉਹਨੇ ਨ ਕਿਉਂਕਿ ਸਾਡੇ ਹਿਸਾਬ ਦੇ ਨਾਲ ਇਹ ਸਾਰੀਆਂ ਨੌਕਰੀਆਂ ਵੀ ਗੈਰ ਪੰਜਾਬੀ ਲੈ ਗਿਆ ਨੇ ਕਿਉਂਕਿ ਸਾਡੇ ਕੋਲ ਡੋਮਿਸਾਈਲ ਦਾ ਲਾਅ ਨਹੀਂਗਾ ਜਿਹੜਾ ਲਾਅ ਮੈਂ ਬਹੁਤ ਦੇਰ ਤੋਂ ਪ੍ਰੋਪਗੇਟ ਕਰ ਰਿਹਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਰਾਜਸਥਾਨ ਗੁਜਰਾਤ ਔਰ ਲੇਟੈਸਟ ਉਤਰਾਖੰਡ ਨੇ 2025 ਚ ਬੀਜੇਪੀ ਦੀ ਗਵਰਨਮੈਂਟ ਨੇ ਲਾਅ ਬਣਾਇਆ ਕਿ ਸਾਡੀ ਸਟੇਟ ਵਿੱਚ ਬਿਨਾ ਸ਼ਰਤਾ ਲਾਗੂ ਪੂਰੀਆਂ ਕੀਤੇ ਨਾ ਸਰਕਾਰੀ ਨੌਕਰੀ ਮਿਲ ਸਕਦੀ ਆ ਨਾ ਉੱਥੇ ਵੋਟਰ ਬਣ ਸਕਦਾ ਵਾ ਤੇ ਨਾ ਜ਼ਮੀਨ ਖਰੀਦ ਸਕਦਾ ਉਹਦੇ ਨਾਲ ਕੀ ਹੋਇਆ ਕਿ ਉਹਨਾਂ ਸਟੇਟਾਂ ਨੇ ਆਪਣੀ ਆਈਡੈਂਟੀਟੀ ਆਪਣੀ ਡੈਮੋਗ੍ਰਾਫੀ ਆਪਣੀ ਆਬਾਦੀ ਦਾ ਸੰਤੁਲ اپنی زبان، ਭਾਸ਼ਾ, ਸੱਭਿਆਚਾਰ ਸਭ ਕੁਝ ਬਚਾ ਲਿਆ ਲੇਕਿਨ ਪੰਜਾਬ ਨੇ 2023 ਦਾ ਇਹ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਕੁਲਤਾਰ ਸੰਧਵਾ ਦੇ ਟੇਬਲ ਦੇ ਉੱਤੇ ਰੱਖਿਆ ਹੋਇਆ ਕਿਉਂਕਿ ਸ਼ਾਇਦ ਕੇਜਰੀਵਾਲ ਤੇ ਸਸੋਡਿਆ ਤੇ ਸਤਿੰਦਰ ਜੈਨ ਜਿਹੜੇ ਅਸਲ ਸਰਕਾਰ ਚਲਾ ਰਹੇ ਨੇ ਉਹ ਇਹਨਾਂ ਨੂੰ ਇਸ ਫੈਸਲਾ ਲੈਣ ਨਹੀਂ ਦੇ ਰਹੇ ਔਰ ਉਹਦਾ ਨਤੀਜਾ ਇਹ ਹੋ ਰਿਹਾ ਕਿ ਸਾਡੀਆਂ ਜਿਹੜੀਆਂ ਮਾੜੀਆਂ-ਭੁਟੀਆਂ ਨੌਕਰੀਆਂ ਮਿਲੀਆਂ ਉਹ ਸਾਰੀਆਂ ਨੌਕਰੀਆਂ ਗੈਰ ਪੰਜਾਬੀ ਲੈ ਗਏ ਨੇ ਔਰ ਨੌਕਰੀਆਂ ਦਾ ਇੱਕ ਹੋਰ ਫੈਕਟ ਜਿਹੜਾ ਮਨਪ੍ਰੀਤ ਬਾਦਲ ਨੇ ਅੱਛੀ ਗੱਲ ਕਹੀ ਉਦੋਂ ਕਿ 4 ਲੱਖ EMPLOYEES ਆ ਅਕਸਰ ਹਰ ਸਾਲ EMPLOYEES RETIRE ਹੋ ਰਹੇ ਨੇ ਪੁਲਿਸ ਵਾਲੇ ਰਿਟਾਇਰ ਹੋ ਰਹੇ ਨੇ ਰੈਵਨਿਊ ਸਟਾਫ ਵਾਲੇ ਰਿਟਾਇਰ ਹੋ ਰਹੇ ਨੇ PWD ਵਾਲੇ ਰਿਟਾਇਰ ਹੋ ਰਹੇ ਨੇ ਇਹ ਤਾਂ ਹੈ ਨਹੀਂਗਾ ਕਿ ਕਿਸੇ ਸਰਕਾਰ ਨੇ ਮੁੜ ਕੇ ਭਰਤੀ ਨਹੀਂ ਕੀਤੀ ਸੀ ਕਿ ਆਟੋਮੈਟਿਕਲੀ ਕਿਸੇ ਸਰਕਾਰ ਨੇ ਕ੍ਰੈਡਿਟ ਨਹੀਂ ਲਿਆ ਖੰਬਿਆਂ ਤੇ ਨਹੀਂ ਟੰਗੇ ਇਸ਼ਤਿਹਾਰ ਤੇ ਅਖਬਾਰਾਂ ਚ ਨਹੀਂ ਇਸ਼ਤਿਹਾਰ ਲਵਾਏ ਆਟੋਮੈਟਿਕ ਬਾਇ ਰੋਟੇਸ਼ਨ ਭਰਤੀ ਹੁੰਦੀ ਦੀ ਜਿਹੜੀ ਪੋਸਟਾਂ ਖਾਲੀ ਹੁੰਦੀਆਂ ਰਹੀਆਂ ਕੁਝ ਪੋਸਟਾਂ ਖਾਲੀ ਰਹਿ ਵੀ ਜਾਂਦੀਆਂ ਸੀ ਫੋਰ ਵੌਂਟ ਆਫ ਫਾਈਨੈਂਸ਼ੀਅਲ ਇਮਪਲੀਕੇਸ਼ਨਸ ਪਰ ਮੂٹے ਤੌਰ ਤੇ ਭਰਤੀ ਹੁਣ ਇਹ 61000 ਦੀ ਗਿਣਤੀ ਜਿਹੜੀ ਆ ਉਹ ਜਿਹੜੇ ਕੋ 4 ਸਾਲਾਂ ਚ ਰਿਟਾਇਰ ਹੋਏ ਹੋਣਗੇ ਉਹ ਵਿੱਚੇ ਪਾ ਕੇਗੇ ਅਸੀਂ ਨਵੀਆਂ ਨੌਕਰੀ ਨਵੇਂ ਜੌਬਸ ਮੇਰੇ ਹਿਸਾਬ ਨਾਲ ਬਹੁਤ ਬੇਅਰ ਮਿਨਿਮਮ ਦਿੱਤੇ ਗਏ ਨੇ ਅੱਜ ਵੀ ਸਾਰੇ ਈਟੀਟੀ ਵਾਲੇ ਔਰ ਸਾਰੀਆਂ ਜਿਹੜੀਆਂ ਅਧਿਆਪਕ ਜਥੇਬੰਦੀਆਂ ਸੜਕਾਂ ਤੇ ਤੇ ਧਰਨੇ ਮਾਰ ਰਹੇ ਨੇ ਬੇਰੁਜ਼ਗਾਰ ਨੌਜਵਾਨਾਂ ਦਾ ਧਰਨਾ ਸੰਗਰੂਰ ਦੀ ਕੋਠੀ ਦੇ ਬਾਹਰ ਚੱਲ ਰਿਹਾ ਅੱਜ ਵੀ ਚੱਲ ਰਿਹਾ ਹੋਵੇਗਾ ਉਹਦਾ ਨੌਕਰੀਆਂ ਮੰਗ ਰਹੇ ਨੇ ਤੇ ਇਹ ਕਹੀ ਜਾਂਦੇ ਅਸੀਂ 61000 ਨੌਕਰੀ ਦੇ ਦਿੱਤੀ ਹੈ ਜਦਕਿ ਮੇਰੇ ਹਿਸਾਬ ਦੇ ਨਾਲ ਰੂਟੀਨ ਵਿੱਚ ਜਿਹੜੀ ਕੋਈ ਰਿਟਾਇਰਮੈਂਟ ਹੋਈ ਉਹਦੀ ਕੋਈ ਪੋਜੀਸ਼ਨਸ ਭਰੀਆਂ ਗਈਆਂ ਕੋਈ ਮਿੱਥ ਕੇ ਨਵਾਂ ਜੌਬ ਨਹੀਂ ਕ੍ਰੀਏਟ ਕੀਤਾ ਗਿਆ ਤੇ ਨਾ ਇਹ ਦੱਸ ਸਕਦੇ ਨੇ ਕਿ ਨੌਕਰੀਆਂ ਕਿਹਨਾਂ ਨੂੰ ਦਿੱਤੀਆਂ ਤੇ ਜੇ ਦਿੱਤੀਆਂ ਵੀ ਨੇ ਉਹ ਗੈਰ ਪੰਜਾਬੀ ਬਾਹਰ ਲੈ ਗਏ ਨੇ ਲੇਕਿਨ ਅੱਜ ਸਾਡਾ ਜਿਹੜਾ ਮੇਨ ਮੁੱਦਾ ਸਿਗਾ ਹੈ ਮੇਰੇ ਕੋਲ ਆਏ ਸਾਰੇ ਇਹਨਾਂ ਦੀ ਜਥੇਬੰਦੀ ਨੇ ਮੈਨੂੰ ਪੂਰਾ ਇੱਕ ਮੈਮੋਰੰਡਮ ਦਿੱਤਾ ਵਾ ਔਰ ਇਸ ਮੈਮੋਰੰਡਮ ਦੇ ਆਧਾਰ ਦੇ ਉੱਤੇ ਮੈਂ ਇਹਨਾਂ ਦੀ ਮੰਗਾਂ ਤੁਹਾਡੇ ਦਰਮਿਆਨ ਤੁਹਾਡੀ ਕਚਹਿਰੀ ਵਿੱਚ ਰੱਖੀਆਂ ਨੇ ਵਿਧਾਨ ਸਭਾ 'ਚ ਜਤਨ ਕਰੂੰਗਾ ਲੇਕਿਨ ਬੋਲਣੇ ਨਹੀਂ ਦੇਣਾ ਉੱਥੇ ਸਪੀਕਰ ਬੈਠਾ ਉਹਦੇ ਅੰਦਰ ਪਤਾ ਨਹੀਂ ਕੋਈ ਕੀ ਕਹਿੰਦੇ ਹੁੰਦੇ ਨਾਦਰ ਸ਼ਾਹੀ ਰੂਹ ਵੱਡ ਚੁੱਕੀ ਖਰੇ ਉਹ ਕਹਿੰਦਾ ਸੀ ਕਿਸੇ ਨੂੰ ਬੋਲਣੇ ਨਹੀਂ ਦੇਣਾ ਮੈਂ ਉੱਥੇ ਵੀ ਯਤਨ ਕਰੂੰਗਾ ਕਿ ਸਾਰੇ EMPLOYES ਦੇ DA ਦੇ ਮਸਲੇ 17 ਅ 7 2020 ਦੀ ਜਿਹੜੀ ਅਨਫੇਅਰ ਲੈਟਰ ਜਿਹਦੇ ਨਾਲ ਇਹਨਾਂ ਦੇ ਗ੍ਰੇਡ ਹੀ ਵਿਚਾਰਿਆਂ ਦੇ ਡ੍ਰੌਪ ਹੋ ਗਏ ਨੇ ਉਹਦਾ ਬਾਰੇ ਵੀ ਮਸਲਾ ਠਾਵਾਵਾਂਗੇ ਤੇ 올ਡ ਪੈਨਸ਼ਨ ਸਕੀਮ ਨੂੰ ਤੁਰੰਤ ਲਾਗੂ ਕੀਤਾ ਜਾਵੇ ਜਿਵੇਂ ਕਾਂਗਰਸ ਰੂਲ ਸਟੇਟਸ ਨੇ ਉੱਥੇ ਕੀਤਾ